ਹਾਂ ਹਾਂਜੀ ਸਰ, ਜਿਮਨੀ ਚੋਣ ਦੀ ਜਿੱਤ ਹੋਈ ਹੈਗੀ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਖੁਸ਼ੀ ਮਨਾਈ ਜਾ ਰਹੀ ਹੈ?
ਸਭ ਤੋਂ ਪਹਿਲਾਂ ਤਾਂ ਅਸੀਂ ਪੰਜਾਬ ਦੇ ਸਮੂਹ ਵੋਟਰਾਂ ਨੂੰ, ਸਾਰੇ ਵਲੰਟੀਅਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ, ਜਿਹੜੀ ਇਹ ਜਿਮਨੀ ਚੋਣ ਲੁਧਿਆਣੇ ਦੇ ਵਿੱਚ ਸਾਡੀ ਜਿੱਤ ਹੋਈ ਹੈ। ਇਹ ਜਿੱਤ ਦਾ ਸਭ ਤੋਂ ਸਿਹਰਾ ਪਹਿਲਾਂ ਜਾਂਦਾ ਹੈ ਸੀਐਮ ਭਗਵੰਤ ਮਾਨ ਜੀ ਨੂੰ, ਜਿਹਦੇ ਵਿਕਾਸ ਕਾਰਜਾਂ ਕਰਕੇ ਐਡੀ ਵੱਡੀ ਜਿੱਤ ਹੋਈ ਹੈ। ਲੋਕਾਂ ਨੇ ਖੁਸ਼ ਹੋ ਕੇ ਵੋਟਾਂ ਪਾਈਆਂ ਨੇਗੀਆਂ। ਇਹ ਮਾਨ ਸਾਹਿਬ ਦੀ ਜਿੱਤ ਹੈ, ਇਹ ਸਾਡੇ ਵਲੰਟੀਅਰਾਂ ਦੀ ਜਿੱਤ ਹੈ, ਪੰਜਾਬ ਦੇ ਟੋਟਲ ਵਲੰਟੀਅਰਾਂ ਦੀ ਜਿੱਤ ਹੈਗੀ, ਜਿਨ੍ਹਾਂ ਉੱਥੇ ਜਾ ਕੇ ਮਿਹਨਤ ਕੀਤੀ, ਘਰ ਘਰ ਜਾ ਕੇ ਵੋਟਾਂ ਮੰਗੀਆਂ ਨੇਗੀਆਂ। ਦੂਜਾ ਮੈਂ ਤੁਹਾਨੂੰ ਹੋਰ ਕਹੂੰਗਾ, ਸਾਡੀ ਜਿੱਤ ਹੈ, ਜਿਹੜੀ ਇਹ ਹਾਰ ਹੋਈ ਹੈ, ਇਹ ਹੰਕਾਰ ਤੋੜਿਆ ਲੋਕਾਂ ਨੇ ਆਸ਼ੂ ਜੀ ਦਾ। ਭਾਜਪਾ ਨੂੰ ਸਿਖਾਇਆ ਗਿਆ ਵੀ ਜਿਹੜੇ ਪੰਜਾਬ ਦੇ ਲੋਕ ਨੇ ਧਰਮ ਦੀ ਰਾਜਨੀਤੀ ਨਹੀਂ ਕਰਦੇ, ਉਹ ਨਹੀਂ ਚਾਹੁੰਦੇ ਕਿਸੇ ਧਰਮ ਦੀ ਰਾਜਨੀਤੀ ਕਰੀਏ, ਉਹਨੂੰ ਤਾਂ ਨਕਾਰਿਆ ਗਿਆ, ਉਹਨਾਂ ਦੀ ਹਾਰ ਤਾਂ ਹੋਈ ਹੈ ਜੀ।
ਉਹਨਾਂ ਵੱਲੋਂ ਕਿਹਾ ਗਿਆ ਜੀ, ਕਹਿੰਦੇ ਕਿ ਬਹੁਤ ਸਾਰਾ ਸਮਾਨ ਵੰਡਿਆ ਗਿਆ ਸੀ, ਇਸ ਕਰਕੇ ਕਹਿੰਦੇ ਵੀ ਜਿੱਤ ਹੋਈ ਹੈ ਇਹਨਾਂ ਦੀ। ਕਿਵੇਂ ਦੇਖਦੇ ਹੋ?
ਉਹ ਤਾਂ ਬੌਖਲਾਏ ਹੋਏ ਨੇ। ਜਿਹੜਾ ਕੁਛ ਉਹ ਕਰਦੇ ਸੀ ਵੋਟਾਂ ਵੇਲੇ ਤੁਸੀਂ ਦੇਖਿਆ ਨਾ, ਉਹਦਾ ਕੀਤਾ ਕੀਤਾ ਨਹੀਂ ਆਮ ਆਦਮੀ ਪਾਰਟੀ ਨੇ। ਇਹ ਤਾਂ ਫੇਰ ਇਲੈਕਸ਼ਨ ਲੜੀ ਆਪਦੀ, ਜਿਵੇਂ ਸਾਫ ਸੁਥਰੀ ਇਲੈਕਸ਼ਨ ਲੜੀ ਹੈ ਜੀ।
ਜਿਹੜੀ ਇਹ ਜਿੱਤ ਹੋਈ ਹੈ ਜੀ, ਇਹਦੇ ਨਾਲ ਤੁਹਾਡੇ ਵਰਕਰਾਂ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਉਤਸ਼ਾਹ ਦੇਖਣ ਨੂੰ ਮਿਲਿਆ?
ਦੇਖੋ, ਸਾਡੀ ਇਹ ਜਿੱਤ ਹੋਈ ਆ, ਗੁਜਰਾਤ ਦੇ ਵਿੱਚ ਵੀ ਅਸੀਂ ਇੱਕ ਸੀਟ ਜਿੱਤਿਆ, ਵਲੰਟੀਅਰਾਂ ਦੇ ਵਿੱਚ ਦੁਬਾਰੇ ਪੂਰਾ ਜੋਸ਼ ਆਇਆ। ਇਹ ਸਾਡੀ ਸਤਾਈ ਦੀ ਦੁਬਾਰੇ ਸਰਕਾਰ ਬਣਨ ਦੀ ਜਿੱਤ ਹੈ ਜੀ।
ਮੈਡਮ ਜੀ, ਅੱਜ ਪੰਜ ਜਿਹੜੀਆਂ ਉਪ ਚੋਣਾਂ ਹੋਈਆਂ ਸੀ, ਉਹਨਾਂ ਦੇ ਨਤੀਜੇ ਆਏ ਨੇ, ਜਿਹਦੇ ਵਿੱਚੋਂ ਆਮ ਆਦਮੀ ਪਾਰਟੀ ਨੇ ਦੋ ਜਿੱਤੀਆਂ ਨੇ। ਕੀ ਕਹਿਣਾ ਤੁਸੀਂ ਕਹਿੰਦੇ ਹੋ?
ਦੇਖੋ, ਬਹੁਤ ਵੱਡੀ ਇਹ ਖੁਸ਼ੀ ਦੀ ਗੱਲ ਹੈ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਵਿੱਤ ਮੰਤਰੀ ਦਿੜਬਾ ਤੋਂ ਹਰਪਾਲ ਸਿੰਘ ਚੀਮਾ ਜੀ, ਜਿਨ੍ਹਾਂ ਨੇ ਬਹੁਤ ਵੱਡਾ ਜਿਹੜਾ ਯੋਗਦਾਨ ਹੈ ਇਸ ਜਿੱਤ ਦੇ ਵਿੱਚ ਅਸੀਂ ਕਹਾਂਗੇ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਬੀਜੇਪੀ ਦੇ ਗੜ੍ਹ ਦੇ ਵਿੱਚ ਜਾ ਕੇ ਗੁਜਰਾਤ ਦੇ ਵਿੱਚ ਆਮ ਆਦਮੀ ਪਾਰਟੀ ਨੇ ਆਪਣਾ ਜਿਹੜਾ ਕਿੱਲ ਹੈ ਉਹ ਜਿੱਤ ਦਾ ਜੜ ਦਿੱਤਾ, ਜਿਹਦਾ ਨਤੀਜਾ ਜਿਹੜਾ ਸੀ ਦੋ ਹਜ਼ਾਰ ਸਤਾਈ ਦੇ ਵਿੱਚ ਬਹੁਤ ਵੱਡੀ ਲੀਡ ਦੇ ਨਾਲ ਪੰਜਾਬ ਦੇ ਵਿੱਚ ਦੁਬਾਰਾ ਜਿਹੜੀ ਆਪਣੀ ਸਰਕਾਰ ਹੈ ਉਹ ਰਿਪੀਟ ਕਰਾਂਗੇ। ਤੇ ਜਿੱਥੋਂ ਤੱਕ ਸਾਡੀ ਲੁਧਿਆਣੇ ਇਲੈਕਸ਼ਨ ਦਾ ਸੰਬੰਧ ਹੈ, ਉਹਦੇ ਵਿੱਚ ਜਿੰਨਾ ਵੀ ਅਸੀਂ ਦੇਖਦੇ ਹਾਂ ਕਿ ਕਿਸ ਤਰ੍ਹਾਂ ਜਿਹੜੀ ਕਾਂਗਰਸ ਸੀ ਉਹ ਬੌਖਲਾਈ ਹੋਈ ਸੀ, ਕਿਸ ਤਰ੍ਹਾਂ ਉਹਨਾਂ ਨੇ ਸਾਡੇ ਤੇ ਵਿਰੋਧੀਆਂ ਦੇ ਅਹ, ਇੱਕ ਤਰ੍ਹਾਂ ਦਾ ਬਹੁਤ ਵੱਡਾ ਜਿਹੜਾ ਰੂਪ ਸੀ ਉਹਨਾਂ ਦਾ ਹਮਲੇ ਦੇ ਵਿੱਚ ਸਾਡੇ ਸਾਹਮਣੇ ਆਇਆ ਸੀ। ਪਰ ਕਹਿੰਦੇ ਨੇ ਵਿਕਾਸ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੁੰਦੀ, ਕਿਉਂਕਿ ਜਿਹੜਾ ਮੁੱਖ ਮੰਤਰੀ ਸਾਹਿਬ ਦੇ ਕੰਮ ਨੇ ਪੰਜਾਬ ਦੇ ਵਿੱਚ ਉਹ ਬੋਲਦੇ ਨੇ, ਤੇ ਲੁਧਿਆਣੇ ਦੇ ਲੋਕਾਂ ਨੇ, ਜਿਹੜੇ ਪੜ੍ਹਿਆ ਲਿਖਿਆ ਵਰਗ ਆ, ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉੱਪਰ ਇੱਕ ਮੋਹਰ ਲਾਈ ਹੈ ਜਿੱਤ ਦੀ ਕਿ ਜਿਹੜਾ ਪੰਜਾਬ ਦਾ ਵਿਕਾਸ ਆ ਉਹ ਆਮ ਆਦਮੀ ਪਾਰਟੀ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੱਥਾਂ ਵਿੱਚ ਹੈ।